ਸੋ ਹਾਂਜੀ ਬਾਬਿਓ, ਕੀ ਹਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਮੇਰੇ ਵੱਲੋਂ, ਯਾਨੀ ਕਿ ਤੁਹਾਡੇ ਆਪਣੇ ਬਲਜੀਤ ਬਾਵਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਆਪਾਂ ਪਟਿਆਲੇ ਦੇ ਰਹਿਣ ਵਾਲੇ ਹਾਂ। ਸੋ ਅਸੀਂ ਪਹੁੰਚੇ ਹੋਏ ਹਾਂ ਜੀ ਅੱਜ ਅੰਬਾਲਾ ਕੈਂਟ SBI bank, ਜਿਹੜਾ ਪੈਂਦਾ ਆਪਣਾ ਬੱਸ ਸਟੈਂਡ ਦੇ ਨਜ਼ਦੀਕ ਪੈਂਦਾ ਬਿਲਕੁਲ। ਸੋ ਉੱਥੇ ਪਹੁੰਚੇ ਹੋਏ ਹਾਂ। ਸੋ ਆਪਣੇ ਜਿਹੜੇ ਕਸਟਮਰ ਨੇ ਉਹ ਅੰਦਰ ਗਏ ਹੋਏ ਨੇ ਬੈਂਕ ਦੇ, ਥੋੜ੍ਹਾ ਜਿਹਾ ਉਹਨਾਂ ਨੂੰ ਕੰਮ ਸੀ ਤੇ ਆਪਾਂ ਗੱਡੀ 'ਚ ਵਿਹਲੇ ਬੈਠੇ ਸੀ। ਸੋ ਆਪਾਂ ਸੋਚਿਆ ਇੱਕ ਛੋਟਾ ਜਿਹਾ ਬਲੌਗ ਬਣਾ ਲਈਏ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਜੋ ਅਸੀਂ ਨਵੇਂ-ਨਵੇਂ ਬਲੌਗ ਤੁਹਾਡੇ ਲਈ ਲੈ ਕੇ ਆਈਏ। ਤੇ ਇਸ ਤੋਂ ਬਾਅਦ ਆਪਾਂ ਜਾਣਾ ਚੰਡੀਗੜ੍ਹ। ਜਿੱਦਾਂ ਜਿੱਦਾਂ ਕਸਟਮਰ ਦਾ ਕਹਿਣਾ ਹੋਊਗਾ, ਸੋ ਉੱਦਾਂ ਦਾ ਆਪਾਂ ਉਹਨਾਂ ਦਾ ਪਾਲਣ ਕਰਾਂਗੇ, ਸੋ ਉਹਨਾਂ ਨੂੰ ਘੁਮਾਵਾਂਗੇ। ਸੋ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ। ਬਾਕੀ ਆਪਣੀ ਆਹ ਗੱਡੀ ਖੜ੍ਹੀ ਹੈ ਜੀ, Ertiga 2025 ਮਾਡਲ ਆ, ਨਵੀਂ ਗੱਡੀ ਆ। ਸੋ ਜੇ ਤੁਸੀਂ ਵੀ ਕਿਤੇ ਆਉਣ ਜਾਣ ਵਾਸਤੇ ਗੱਡੀ ਸਰਚ ਕਰ ਰਹੇ ਹੋ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਕਿਸੇ ਨੂੰ ਵਿਆਹ ਸ਼ਾਦੀ ਵਾਸਤੇ ਗੱਡੀ ਚਾਹੀਦੀ ਆ, ਕਿਸੇ ਨੂੰ ਟੂਰਿਸਟ ਵਾਸਤੇ ਗੱਡੀ ਚਾਹੀਦੀ ਆ, ਤਾਂ ਤੁਸੀਂ ਮੇਰੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੇ ਗੱਡੀ ਤੁਸੀਂ ਦੇਖ ਹੀ ਸਕਦੇ ਹੋ, 7 ਸੀਟਰ ਗੱਡੀ ਆ। ਆਪਣੇ ਕੋਲ 5 ਸੀਟਰ ਗੱਡੀ ਵੀ ਹੈਗੀ ਆ। ਜੇ ਕਿਸੇ ਨੂੰ 5 ਸੀਟਰ ਗੱਡੀ ਚਾਹੀਦੀ ਆ ਤਾਂ ਤੁਸੀਂ 5 ਸੀਟਰ ਉਹ ਵੀ ਬੁੱਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ SBI bank ਦਿਖਾਉਂਦੇ। ਇਹ ਆ SBI bank, ਜਿਹੜਾ ਅੰਬਾਲਾ ਕੈਂਟ ਬੱਸ ਸਟੈਂਡ ਦੇ ਬਿਲਕੁਲ ਬੈਕ ਸਾਈਡ ਤੇ ਪੈਂਦਾ। ਸੋ ਇੱਥੇ ਪਹੁੰਚੇ ਹੋਏ ਆ, ਇੱਥੇ ਖੜ੍ਹੇ ਆ ਜੀ ਅਸੀਂ ਇਸ ਟਾਈਮ। ਤੇ ਹਾਂਜੀ ਬਾਬਿਓ, ਆਪਾਂ ਇੱਥੋਂ ਹੋ ਗਏ ਸੀ ਫ੍ਰੀ। ਸੋ ਆਪਣੇ ਕਸਟਮਰ ਸੀ ਜਿਹੜੇ, ਉਹ ਆ ਚੁੱਕੇ ਨੇ ਆਪਣੇ ਨਾਲ। ਸੋ ਇਹ ਆਪਣੇ ਕਸਟਮਰ ਨੇ, ਨੇਚਰ ਬਹੁਤ ਵਧੀਆ ਇਹਨਾਂ ਦਾ। ਸੋ ਹਾਂਜੀ ਆਂਟੀ ਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰੇ ਨਾਲ ਡਰਾਈਵ ਕਰਕੇ?
ਬੇਟੇ, ਬਹੁਤ ਅੱਛਾ। ਮੈਂ being alone lady, I have to go anywhere else, ਲੇਕਿਨ ਮੈਂ ਇਸੀ ਬੱਚੇ ਨੂੰ ਨਾਲ ਲੈ ਕੇ ਜਾਂਦੀ ਹਾਂ ਜਿੱਥੇ ਵੀ ਜਾਣਾ ਹੁੰਦਾ ਹੈ। ਇਹਦੀ ਤੇ ਡਰਾਈਵਿੰਗ ਬੜੀ ਸਮੂਥ ਹੈ, ਦੂਸਰੇ ਨੇਚਰ ਬੜੀ ਕੋਆਪਰੇਟਿਵ ਹੈ ਔਰ ਬੜਾ ਪੀਸ ਆਫ ਮਾਈਂਡ ਬੱਚਾ ਹੈ, ਕੂਲ ਮਾਈਂਡ ਨਾਲ ਡਰਾਈਵ ਕਰਦਾ ਔਰ ਕਿੱਥੇ ਵੇਟ ਵੀ ਕਰਨੀ ਪੈਂਦੀ ਹੈ, ਵੇਟ ਕਰਦਾ ਹੈ, ਕੰਮ ਬੜਾ ਮਤਲਬ ਪ੍ਰੋਪਰ ਕਰਵਾ ਕੇ ਦਿੰਦਾ ਹੈ, ਕਾਹਲਾ ਨਹੀਂ ਪੈਂਦਾ। ਮੈਨੂੰ ਇਹਦੀ ਨੇਚਰ 'ਚ ਇਹ ਕੁਆਲਿਟੀਜ਼ ਅੱਛੀਆਂ ਲੱਗੀਆਂ।
ਸੋ ਧੰਨਵਾਦ ਜੀ। ਸੋ ਜੇ ਤੁਹਾਨੂੰ ਵੀ ਕਿਤੇ ਆਉਣ ਜਾਣ ਵਾਸਤੇ ਡਰਾਈਵਰ ਦੀ ਲੋੜ ਆ ਜਾਂ ਕਿਤੇ ਵੀ ਆਉਣ ਜਾਣ ਵਾਸਤੇ ਗੱਡੀ ਚਾਹੀਦੀ ਆ ਤੁਹਾਨੂੰ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗੇ ਤੁਹਾਨੂੰ ਦਿਖਾਵਾਂਗੇ। ਸੋ ਜਿੱਥੇ ਵੀ ਜਾਵਾਂਗੇ ਜੀ। ਆਪਾਂ ਬੈਂਕ ਵਾਲੇ ਕੰਮ ਤੋਂ ਹੋ ਗਏ ਸੀ ਫ੍ਰੀ। ਸੋ ਅੱਜ ਆਪਾਂ ਹੁਣ ਉਸ ਤੋਂ ਬਾਅਦ ਚੱਲੇ ਆ ਗਰਗ ਛੋਲੇ ਪੂਰੀਆਂ ਵਾਲੇ ਦੇ, ਜਿਹੜਾ ਕਿ ਬਹੁਤ ਮਸ਼ਹੂਰ ਹੈ ਇੱਥੇ ਛੋਲੇ ਪੂਰੀਆਂ ਬਣਾਉਣ ਦੇ ਵਿੱਚ। ਸੋ ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਨੇ ਉਹਦੇ ਕੋਲ ਖਾਣ। ਸੋ ਆਪਾਂ ਵੀ ਉੱਥੇ ਚੱਲੇ ਆ ਇਸ ਵਕਤ। ਸੋ ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਲਓ ਜੀ ਬਾਬੇ, ਆਪਾਂ ਪਹੁੰਚ ਗਏ ਜੀ ਗਰਗ ਪੂਰੀ ਵਾਲੇ ਦੇ।
ਸੋ ਭੁੱਖ ਬੜੀ ਲੱਗੀ ਸੀ। ਲਓ ਜੀ ਬਾਬਿਓ, ਆਪਾਂ ਪਹੁੰਚ ਗਏ ਜੀ ਗਰਗ ਪੂਰੀ ਵਾਲੇ ਦੇ। ਸੋ ਦੇਖ ਸਕਦੇ ਹੋ ਮੇਰੇ ਪਿੱਛੇ ਇਹ ਨੇ ਗਰਗ ਪੂਰੀ ਵਾਲੇ। ਸੋ ਭੁੱਖ ਬੜੀ ਲੱਗੀ, ਸੋ ਆਪਾਂ ਖਾਂਦੇ ਆ ਜੀ ਪੂਰੀ ਛੋਲੇ।
ਬਾਕੀ ਬਾਬਿਓ, ਜੇ ਤੁਸੀਂ ਵੀ ਛੋਲੇ ਪੂਰੀਆਂ ਖਾਣ ਦੇ ਸ਼ੌਕੀਨ ਹੋ ਤਾਂ ਇੱਕ ਵਾਰ ਜ਼ਰੂਰ ਦੁਕਾਨ 'ਤੇ ਵਿਜ਼ਿਟ ਕਰੋ, ਗਰਗ ਛੋਲੇ ਪੂਰੀਆਂ ਅੰਬਾਲਾ। ਲਓ ਜੀ, ਆਪਣਾ ਆਰਡਰ ਦਿੱਤਾ ਹੋਇਆ ਆ ਗਿਆ ਸੀ ਆਪਣੇ ਕੋਲ, ਦੇਖ ਸਕਦੇ ਹੋ ਤੁਸੀਂ। ਸੋ ਇਹਨਾਂ ਦਾ ਜਿਹੜਾ ਖਾਣਾ ਬਹੁਤ ਸਵਾਦਿਸ਼ਟ ਹੁੰਦਾ, ਫਰੈਸ਼ ਖਾਣਾ ਹੁੰਦਾ ਅਤੇ ਰੇਟ ਵੀ ਬਿਲਕੁਲ ਜੈਨੂਅਨ ਹੁੰਦਾ ਇਹਨਾਂ ਦਾ। ਲਓ ਜੀ, ਖਾਣਾ ਖਾ ਕੇ ਆਪਾਂ ਨੂੰ ਆ ਗਿਆ ਸੀ ਆਨੰਦ, ਬਹੁਤ ਹੀ ਸਵਾਦਿਸ਼ਟ ਇਹਨਾਂ ਦਾ ਖਾਣਾ ਸੀ। ਸੋ ਜੇ ਤੁਸੀਂ ਵੀ ਕਦੇ ਅੰਬਾਲਾ ਜਾਓ ਤਾਂ ਇਹਨਾਂ ਦੀ ਦੁਕਾਨ 'ਤੇ ਜ਼ਰੂਰ ਵਿਜ਼ਿਟ ਕਰਨਾ, ਗਰਗ ਛੋਲੇ ਪੂਰੀ,
ਜੋ ਕਿ ਅੰਬਾਲੇ ਦੇ ਵਿੱਚ ਬਹੁਤ ਹੀ ਫੇਮਸ ਨੇ ਗਰਗ ਛੋਲੇ ਪੂਰੀ ਦੇ ਨਾਮ ਤੋਂ। ਸੋ ਪੇਟ ਪੂਜਾ ਕਰਨ ਤੋਂ ਬਾਅਦ ਆਪਾਂ ਚੱਲ ਪਏ ਸੀ ਚੰਡੀਗੜ੍ਹ। ਸੋ ਜੇ ਤੁਸੀਂ ਵੀ ਬਾਬੇ ਗੱਡੀ ਚਲਾਉਂਦੇ ਹੋ ਤਾਂ ਗੱਡੀ ਧਿਆਨ ਨਾਲ ਚਲਾਇਆ ਕਰੋ, ਹੌਲੀ ਚਲਾਇਆ ਕਰੋ, ਕਿਉਂਕਿ ਤੁਹਾਨੂੰ ਵੀ ਤੁਹਾਡੀਆਂ ਮਾਵਾਂ ਭੈਣਾਂ ਘਰੇ ਉਡੀਕ ਕਰ ਰਹੀਆਂ ਨੇ। ਲਓ ਜੀ, ਆਪਾਂ ਪਹੁੰਚ ਗਏ ਸੀ ਜੀਰਕਪੁਰ। ਜੀਰਕਪੁਰ ਦੇ ਵਿੱਚ ਐਂਟਰੀ ਹੋ ਚੁੱਕੀ ਸੀ ਆਪਣੀ। ਇਸ ਤੋਂ ਬਾਅਦ ਫਿਰ ਆਪਾਂ ਜਾਣਾ ਸੀ ਪਟਿਆਲਾ ਵਾਪਸੀ। ਸੋ ਬਾਕੀ ਤੁਹਾਨੂੰ ਅੱਜ ਦਾ ਇਹ ਮਿਨੀ ਬਲੌਗ ਸਾਡਾ ਕਿੱਦਾਂ ਦਾ ਲੱਗਿਆ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਅਸੀਂ ਨਵੇਂ-ਨਵੇਂ ਬਲੌਗ ਤੁਹਾਡੇ ਲਈ ਲੈ ਕੇ ਆਈਏ। ਬਾਕੀ ਜੇ ਤੁਹਾਨੂੰ ਵੀ ਕਿਤੇ ਆਉਣ ਜਾਣ ਵਾਸਤੇ ਗੱਡੀ ਚਾਹੀਦੀ ਆ ਕਿਸੇ ਵੀ ਸ਼ਹਿਰ ਤੋਂ, ਤਾਂ ਤੁਸੀਂ ਆਪਣੇ ਭਰਾ ਨੂੰ ਕਾਲ ਕਰਕੇ ਸੋ ਆਪਣੀ ਗੱਡੀ ਬੁੱਕ ਕਰ ਸਕਦੇ ਹੋ ਜੀ। ਧੰਨਵਾਦ ਜੀ ਸਾਰਿਆਂ ਦਾ।